ਭਗਤ ਸੂਰਦਾਸ ਜੀ ਦੇ ਸਮਕਾਲੀ ਭਗਤ ਪਰਮਾਨੰਦ ਜੀ ਦਾ ਜਨਮ ਪਿੰਡ ਬਾਰਸੀ, ਜ਼ਿਲ੍ਹਾ ਸ਼ੋਲਾਪੁਰ, ਮਹਾਰਾਸ਼ਟਰ ਵਿੱਚ ਹੋਇਆ। ਭਗਤ ਜੀ ਦੇ ਗੁਰੂ ਸ਼੍ਰੀ ਬਲਵਾਚਾਰੀਆ ਜੀ ਸਨ। ਭਗਤ ਜੀ ਅਕਸਰ ਹੀ ਪਰਮਾਤਮਾ ਦੀ ਭਗਤੀ ਕਰਦੇ ਰਹਿੰਦੇ ਸਨ। ਉਹ ਪਰਮਾਤਮਾ ਦੀ ਵਿਰਾਗਮਈ ਭਗਤੀ ਕਰਦੇ ਸਨ। ਉਹ ਜਦੋਂ ਹੀ ਉਸ ਪ੍ਰਭੂ ਨੂੰ ਯਾਦ ਕਰਦੇ ਤੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਉਹਨਾਂ ਦੇ। ਉਹਨਾਂ ਦੇ ਅੰਦਰ ਉਸ ਪ੍ਰਭੂ ਨੂੰ ਮਿਲਣ ਦੀ ਪਿਆਸ ਤੜਫ ਹੁੰਦੀ ਕਿ ਉਹ ਮੈਨੂੰ ਪ੍ਰਭੂ ਪਰਮਾਤਮਾ ਮਿਲ ਜਾਵੇ। ਉਹ ਪ੍ਰਭੂ ਦੇ ਮੇਲ ਦੀ ਇਸ ਪਿਆਸ ਨੂੰ ਸਾਰੰਗ ਨਾਮ ਦੇ ਪੰਛੀ ਨਾਲ ਮੇਲ ਕਰਦੇ ਨੇ ਕਿ ਜਿਵੇਂ ਉਹ ਪੰਛੀ ਦੀ ਪਿਆਸ ਮੀਂਹ ਪੈਣ ਦੇ ਨਾਲ ਬੁਝਦੀ ਹੈ, ਇਸੇ ਤਰ੍ਹਾਂ ਉਹ ਆਖਦੇ ਹਨ ਕਿ ਮੇਰੀ ਪਿਆਸ, ਮੇਰੀ ਤੜਫਣਾ ਪ੍ਰਭੂ ਦੇ ਮਿਲਣ ਤੋਂ ਬਿਨਾਂ ਬੁਝੇਗੀ ਨਹੀਂ। ਭਗਤ ਜੀ ਨੂੰ ਇੱਕ ਵਪਾਰੀ ਤਨ ਤੇ ਪਹਿਨਣ ਲਈ ਧੱਕੇ ਨਾਲ ਵਸਤਰ ਦੇ ਜਾਂਦਾ ਹੈ। ਭਗਤ ਜੀ ਉਹ ਵਸਤਰ ਪਹਿਨਦੇ ਹਨ, ਬੜੇ ਸੁੰਦਰ ਹੁੰਦੇ ਹਨ। ਜਦੋਂ ਭਗਤੀ ਕਰਦੇ ਹਨ ਤੇ ਧਿਆਨ ਉਹਨਾਂ ਵਸਤਰਾਂ ਵਿੱਚ ਹੀ ਰਹਿੰਦਾ ਹੈ। ਉੱਪਰੋਂ ਨਿਰੰਕਾਰ ਦੀ ਆਵਾਜ਼ ਆਉਂਦੀ ਹੈ ਕਿ ਭਗਤ ਜੀ, ਅੱਜ ਧਿਆਨ ਕਿੱਧਰ ਹੈ? ਤਾਂ ਭਗਤ ਜੀ ਕੋਟ ਕੋਟ ਨਮਸਕਾਰ ਕਰਦੇ ਹਨ ਉਸ ਟਾਈਮ ਪ੍ਰਭੂ ਨੂੰ ਕਿ ਮੈਂ ਸੁਣਿਆ ਸੀ ਕਿ ਜੇਕਰ ਪ੍ਰਭੂ ਦਾ ਭਗਤ ਭਟਕ ਜਾਵੇ ਤਾਂ ਉਹ ਅੱਗੋਂ ਹੋ ਕੇ ਮੋੜ ਲੈਂਦੇ ਹਨ। ਅੱਜ ਮੇਰਾ ਧਿਆਨ ਭਟਕ ਰਿਹਾ ਸੀ ਤੇ ਪ੍ਰਮਾਤਮਾ ਨੇ ਮੈਨੂੰ ਅੱਗੇ ਹੋ ਕੇ ਮੋੜ ਲਿਆ।